ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਆ 23 ਡਿਸਟ੍ਰਿਕਾਂ ਚੋਂ, 23 ਡਿਸਟ੍ਰਿਕਾਂ ਚੋਂ 19ਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ। ਪੜ੍ਹੋ, 19ਵੇਂ ਨੰਬਰ ਤੇ 23 ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ, ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਜਦੋਂ ਅਸੀਂ ਆਪੋਜੀਸ਼ਨ 'ਚ ਆ, ਸਾਡਾ ਰੋਲ ਆ ਸਰਕਾਰ ਨੂੰ ਜਗਾਉਣਾ। ਹਰ ਦਫ਼ਤਰ ਦੇ ਵਿੱਚ ਲੁੱਟ, ਹਰ ਦਫ਼ਤਰ ਵਿੱਚ ਜਿਹੜੀ ਆ ਉਹ ਕਰਪਸ਼ਨ, ਕੋਈ ਕੰਮ ਨਹੀਂ ਹੋ ਰਿਹਾ। ਇਸ ਕਰਕੇ ਲੋਕਾਂ ਦਾ ਕੰਮ ਸਾਡਾ ਕੰਮ ਆ, ਲੋਕਾਂ ਦਾ ਤਕਲੀਫ ਸਾਡੀ ਤਕਲੀਫ ਆ, ਤੇ ਇਹ ਸਰਕਾਰ ਨੂੰ ਐਨ ਇਹਨਾਂ ਦਾ ਮਾਂਜਾ ਫੇਰ ਦਾਂਗੇ, ਮਾਂਜਾ ਫੇਰ ਦਾਂਗੇ, ਦੇਖੀ ਜਾਓ। ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ।
ਥੱਲੇ ਕਰ ਲਾ ਬਾਈ, ਥੱਲੇ ਕਰ ਲਾ।
ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਕੀ ਲੱਗਦਾ
ਅਗਰ ਵਿਧਾਨ ਸਭਾ ਸਹੀ ਨਹੀਂ ਕੰਮ ਕਰਦੀ ਤੇ ਉੱਥੇ ਸੀਐਮ ਤਾਲੇ ਲਾਉਂਦਾ ਆ, ਤੇ ਸਾਨੂੰ ਲੱਗਦਾ, ਲੁਧਿਆਣੇ ਦੇ ਲੋਕਾਂ ਨੂੰ ਲੱਗਦਾ ਮਿਊਨਿਸਪਲ ਕਾਰਪੋਰੇਸ਼ਨ ਨਹੀਂ ਅੱਛਾ ਕੰਮ ਕਰ ਰਹੀ। ਤੇ ਜੇ ਇੱਥੇ ਤਾਲੇ, ਸਿੰਬੋਲਿਕ ਤਾਲੇ ਲੱਗਣੇ ਆ, ਬਈ ਤੁਸੀਂ ਜੇ ਕੰਮ ਨਹੀਂ ਕਰ ਸਕਦੇ, ਲੋਕਾਂ ਨੂੰ ਡਿਲੀਵਰ ਨਹੀਂ ਕਰ ਸਕਦੇ, ਤਾਂ ਇਹ ਅਦਾਰਾ ਬੰਦ ਕਰ ਦਿਓ। ਇਹ ਸਿੰਬੋਲਿਕ ਹੈ, ਇਹ ਡੈਮੋਕ੍ਰੇਸੀ 'ਚ ਇਸ ਤਰੀਕੇ ਸਿੰਬੋਲਿਕ ਪ੍ਰੋਟੈਸਟ ਹੁੰਦੇ ਰਹਿੰਦੇ।
5 ਤਰੀਕ ਨੂੰ ਗ੍ਰਿਫਤਾਰੀ ਦਾ ਐਲਾਨ ਕੀਤਾ ਗਿਆ ਸੀ।
ਬਹੁਤ ਜਦੋਂ ਸਰਕਾਰ ਡਰਦੀ ਆ, ਖਾਕੀ ਨੂੰ ਅੱਗੇ ਕਰਦੀ ਆ।
ਛੱਡ ਦੇ, ਥੱਲੇ ਕਰ ਲਾ ਬਾਈ, ਥੱਲੇ ਕਰ ਲਾ।
ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ। ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਕੀ ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ ਕਾਂਗਰਸ ਦੇ?
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ, ਅਸੀਂ ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ। ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ? ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ FIR ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ FIR ਦਰਜ ਹੋ ਸਕਦੀ ਆ, ਤੇ CM ਸਾਹਿਬ ਦੇ ਤਾਲਾ ਲਾਏ ਤੇ ਉਹਦੇ ਤੇ FIR ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਉਹ ਕਹਿੰਦੇ ਕਿ ਕਾਂਗਰਸ ਕੀ ਲੱਗਦਾ ਜੀ ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ ਆ।
ਐਮਪੀ ਸਾਹਿਬ, ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਆ ਪਹੁੰਚ ਗਏ, ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਹੁਣ।
ਚਲੋ ਪੁਲਿਸ ਦਾ ਥੋੜੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ।
ਐਮਪੀ ਸਾਹਿਬ,
ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ। ਤੇ ਇਸ ਕਰਕੇ
ਆਸ਼ੂ ਜੀ ਨੂੰ ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ।
ਸਭ ਆਉਣਗੇ, ਸਭ ਆਉਣਗੇ।
ਐਮਪੀ ਸਾਹਿਬ, ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਨੇ।
ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆਹ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ 23 ਜ਼ਿਲ੍ਹਿਆਂ ਚੋਂ 19ਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ। ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਉਹ ਆ ਇੱਥੇ ਪੜ੍ਹੋ।
ਆ ਇੱਥੇ ਪੜ੍ਹਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ 23 ਡਿਸਟ੍ਰਿਕਾਂ ਚੋਂ, 23 ਡਿਸਟ੍ਰਿਕਾਂ ਚੋਂ 19ਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ। ਪੜ੍ਹੋ, 19ਵੇਂ ਨੰਬਰ ਤੇ 23 ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ। ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਐਮਪੀ ਸਾਹਿਬ, ਤੁਹਾਨੂੰ ਰੋਕਿਆ ਜਾਣਾ ਕਿ
ਉਹ ਮੈਂ ਕਿਹਾ ਜੀ, ਸਵੇਰ ਦੇ ਬੈਠੇ ਆ ਬੜੇ ਤੋਂ ਬੜੇ ਅਫਸਰ। ਸਵੇਰ ਬਰਾਬਰ ਸਾਹਿਬ ਵੀ ਉੱਥੇ ਸੀ।
ਫੋਰਸ ਵੱਡੀ ਵੱਡੀ ਗਿਣਤੀ ਫੋਰਸ
ਦੇਣ ਲਈ ਪਹੁੰਚੇ ਹੋ, ਕਹਿੰਦੇ ਘਰੇ ਨਜ਼ਰਬੰਦ ਕੀਤਾ ਗਿਆ ਸੀ।
ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਕਿ ਅਸੀਂ ਲੋਕਾਂ ਦੇ ਇਸ਼ੂਜ਼ ਨੂੰ ਲੈ ਕੇ ਸੜਕਾਂ ਤੇ ਨਾ ਉਤਰ ਪਾਈਏ। ਸਰਕਾਰ ਦਾ ਕੰਮ ਰਹਿੰਦਾ ਆ। ਅੱਜ ਦੀ ਤਾਰੀਖ 'ਚ ਤੁਸੀਂ ਦੇਖ ਲਿਆ ਵੀ ਸਰਕਾਰਾਂ ਕਿਸ ਤਰੀਕੇ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ। ਕੱਲ੍ਹ ਸਾਰਾ ਪੰਜਾਬ ਦੇਖ ਰਿਹਾ ਸੀਗਾ ਜੋ ਸਾਡੇ ਸੀਐਮ ਸਾਹਿਬ ਦਾ ਵਿਧਾਨ ਸਭਾ ਦੇ ਵਿੱਚ ਹਾਲ ਸੀਗਾ, ਸ਼ਬਦਾਵਲੀ ਕਿੱਦਾਂ ਮਾੜੀ ਵਰਤੀ ਜਾ ਰਹੀ ਸੀਗੀ। ਤੇ ਉਸੇ ਤਰੀਕੇ ਜਿਵੇਂ ਸਾਡੇ ਐਮਐਲਏ ਸਾਹਿਬਾਨ ਵਿਧਾਨ ਸਭਾ ਦੇ ਵਿੱਚ ਆਪਣਾ ਰੋਲ ਅਦਾ ਕਰਦੇ ਤੇ ਕਾਂਗਰਸ ਪਾਰਟੀ ਦੇ ਬਾਕੀ ਲੀਡਰ ਸੜਕਾਂ ਤੇ ਉਤਰ ਕੇ ਲੋਕਾਂ ਲਈ ਚਾਹੇ ਗ੍ਰਿਫਤਾਰੀਆਂ ਦੇਣੀਆਂ ਪੈਣ ਤੇ ਜਾਂ ਲੋਕਾਂ ਦੇ ਇਸ਼ੂਜ਼ ਨੂੰ ਲੈ ਕੇ ਕਿਸ ਤਰੀਕੇ ਅਲੱਗ-ਅਲੱਗ ਅਦਾਰਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਅਸੀਂ ਆਪਣਾ ਕੰਮ ਬਖੂਬੀ ਕਰਦੇ ਜਾ
ਸਰ, ਵਿਧਾਨ ਸਭਾ 'ਚ ਵੀ ਜ਼ਿਕਰ ਹੋਇਆ ਵੀ ਲੁਧਿਆਣਾ ਜਿਹੜਾ ਵਾ ਕਾਰਪੋਰੇਸ਼ਨ ਨੂੰ ਜਿਹੜਾ ਜਿੰਦਰਾ ਲਗਾਇਆ ਗਿਆ ਵਾ।
ਜੇ ਫਿਰ ਉੱਥੇ ਭਗਵੰਤ ਮਾਨ ਜੀ ਤੇ ਵੀ ਪਰਚਾ ਹੋ ਜਾਣਾ ਚਾਹੀਦਾ ਸੀ। ਅਗਰ ਵਿਧਾਨ ਸਭਾ ਸਹੀ ਨਹੀਂ ਕੰਮ ਕਰਦੀ ਤੇ ਉੱਥੇ ਸੀਐਮ ਤਾਲੇ ਲਾਉਂਦਾ ਆ ਤੇ ਸਾਨੂੰ ਲੱਗਦਾ, ਲੁਧਿਆਣੇ ਦੇ ਲੋਕਾਂ ਨੂੰ ਲੱਗਦਾ ਮਿਊਨਿਸਪਲ ਕਾਰਪੋਰੇਸ਼ਨ ਨਹੀਂ ਅੱਛਾ ਕੰਮ ਕਰ ਰਹੀ, ਤੇ ਜੇ ਇੱਥੇ ਤਾਲੇ ਸਿੰਬੋਲਿਕ ਤਾਲੇ ਲੱਗਣੇ ਆ ਬਈ ਤੁਸੀਂ ਜੇ ਕੰਮ ਨਹੀਂ ਕਰ ਸਕਦੇ, ਲੋਕਾਂ ਨੂੰ ਡਿਲੀਵਰ ਨਹੀਂ ਕਰ ਸਕਦੇ, ਤਾਂ ਇਹ ਅਦਾਰਾ ਬੰਦ ਕਰ ਦਿਓ। ਇਹ ਸਿੰਬੋਲਿਕ ਹੈ, ਇਹ ਡੈਮੋਕ੍ਰੇਸੀ 'ਚ ਇਸ ਤਰੀਕੇ ਸਿੰਬੋਲਿਕ ਪ੍ਰੋਟੈਸਟ ਹੁੰਦੇ ਰਹਿੰਦੇ ਆ।
ਸਰ, ਵਿਧਾਨ ਸਭਾ ਦੇ ਵਿੱਚ ਜਿਹੜੀ ਆ ਭਾਸ਼ਾ ਦਾ ਇਸਤੇਮਾਲ ਕੀਤਾ ਜਾ ਰਿਹਾ,
ਬੜਾ ਨਿੰਦਣਯੋਗ ਹੈ। ਇਹੋ ਜਿਹਾ ਕੰਮ ਹੋਇਆ ਨਹੀਂ ਸੀ, ਜਿਹੋ ਜਿਹਾ ਸਤਰ ਗਿਰ ਗਿਆ ਹੁਣ ਪੋਲਿਟਿਕਸ ਦਾ।
ਅੱਜ ਐਮਪੀ ਬਿੱਟੂ ਸਮੇਤ ਕੁਝ ਵਰਕਰਾਂ ਨੂੰ ਹਿਰਾਸਤ ਚ ਲਿਆ ਗਿਆ ਜੀ।
ਤੁਹਾਡੇ ਸਾਹਮਣੇ ਹੀ ਹੋਇਆ ਕਿ ਡਿਵੀਜ਼ਨ ਨੰਬਰ 1 ਦੇ ਵਿੱਚ ਕਾਰਪੋਰੇਸ਼ਨ ਦੇ ਆਫਿਸ ਨੂੰ ਲੌਕ ਲਾਉਣ ਦੇ ਸੰਬੰਧ 'ਚ ਪਰਚਾ ਦਰਜ ਹੋਇਆ ਸੀ। ਉਹਦੇ ਸੰਬੰਧੀ ਅੱਜ ਇੱਥੇ ਗ੍ਰਿਫਤਾਰੀਆਂ ਦੇਣ ਆਏ ਸੀ।
ਦੁਬਾਰਾ ਬੋਲੋ ਸਟਾਰਟਿੰਗ ਤੋਂ।
ਤਾਂ ਇਹਨਾਂ ਨੂੰ ਜਿਹੜੇ ਮੇਨ ਇਹਨਾਂ ਦੇ ਹੈਗੇ ਨੇ ਲੀਡਰ, ਸਾਰਿਆਂ ਨੂੰ ਇੱਥੇ ਡਿਟੇਨ ਕੀਤਾ ਗਿਆ। ਹੁਣ ਅਸੀਂ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਾਂਗੇ।
ਸਰ, ਕਿੰਨੇ ਕੁ ਬੰਦੇ ਹਿਰਾਸਤ ਚ ਲਏ ਹੁਣ?
ਹਜੇ ਅਸੀਂ ਟੋਟਲ ਕਰ ਰਹੇ ਹਾਂ, ਜਸਟ ਹਜੇ 2-4 ਮਿੰਟ ਹੀ ਹੋਇਆ ਤੁਹਾਡੇ ਸਾਹਮਣੇ।
ਜਿਨ੍ਹਾਂ ਦੇ ਮਾਮਲਾ ਦਰਜ ਉਹ ਵੀ ਵਿੱਚ ਹੀ ਹੈ ਜੀ?
ਉਹ ਵੀ ਵਿੱਚ ਹੀ ਸੀਗੇ ਤੇ ਬਾਕੀ ਤੁਹਾਨੂੰ ਜਿਹੜੀ ਟੋਟਲ ਜਾਣਕਾਰੀ ਸੀ ਥੋੜੇ ਟਾਈਮ ਬਾਅਦ ਪ੍ਰੋਪਰ।
ਸਰ, ਕਿਹਾ ਜਾ ਰਿਹਾ ਹੈ ਕਿ ਸੈਂਕੜੇ ਹੋ ਸਕਦੇ ਨੇ, 100 ਦੇ ਕਰੀਬ ਹੋ ਸਕਦੇ ਨੇ ਕਾਂਗਰਸੀ ਵਰਕਰ।
ਬ੍ਰਦਰ, ਮੈਂ ਕੋਈ ਐਂਟੀਸਪੇਸ਼ਨ ਨਹੀਂ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਤੁਹਾਨੂੰ ਜਿਹੜੀ ਐਗਜ਼ੈਕਟ ਹੈਗੀ ਆ ਉਹ ਥੋੜੇ ਟਾਈਮ ਬਾਅਦ।
ਮਾਮਲੇ ਦੇ ਵਿੱਚ ਗ੍ਰਿਫਤਾਰੀ
ਮਾਮਲਾ ਉਹੀ ਸੀਗਾ ਤੁਹਾਡੇ ਸਾਹਮਣੇ, ਬਿਲਕੁਲ ਪੀਸਫੁਲ ਹੈ। ਤੇ ਜਿਹੜੇ ਇਹਨਾਂ ਦੇ ਆਏ ਸੀਗੇ ਇੱਥੇ ਆਪਣੇ ਪ੍ਰੋਟੈਸਟ ਕਰਨ ਬੰਦੇ, ਉਹਨਾਂ ਨੂੰ ਅਸੀਂ ਜਿਹੜਾ ਡਿਟੇਨ ਕੀਤਾ ਤੇ ਜੋ ਐਸ ਪਰ ਲਾ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਤੇ ਥੋੜੇ ਟਾਈਮ ਬਾਅਦ ਤੁਹਾਨੂੰ ਡਿਟੇਲ ਚ ਬਰੀਫ ਕਰਾਂਗੇ।